ਇੱਕ ਨਾ ਕੱਲ੍ਹ ਵੀ ਕਮੈਂਟ ਵੀ ਆਇਆ ਸੀ, ਮਜੀਠੇ ਦੇ ਇੱਕ ਪੰਪ 'ਤੇ ਇੱਕ ਕਤਲ ਹੋਇਆ। ਉਹ ਕਹਿੰਦੇ ਕਿ ਪੰਪ ਅਕਾਲੀ ਦਲ ਦੇ ਆਗੂ ਦੇ ਸੀਗਾ, ਜੋਧ ਸਿੰਘ ਸਮਰਾ ਹੋਰਿਆਂ ਦਾ ਪੰਪ ਹੈ ਉਹ। ਕੀ ਉੱਥੇ ਘਟਨਾ ਕੀ ਵਾਪਰੀ ਹੈ ਜੀ ਸਾਰੀ?
ਸਰ, ਤੁਹਾਨੂੰ ਪਤਾ ਜੋਧ ਸਿੰਘ ਸਮਰਾ ਕੌਣ ਹੈ?
ਜੀ।
ਆਪਣੀ ਜਿਹੜੀ ਲਾਈਫ ਹੁੰਦੀ ਹੈ ਨਾ, ਦੁਨੀਆ ਦੇ ਵਿੱਚ ਇੱਕੋ ਵੇਲੇ ਕਰੋੜਾਂ ਲੋਕ ਜੰਮਦੇ ਆ ਜਾਂ ਰਹਿ ਰਹੇ ਹੁੰਦੇ ਆ ਜਾਂ ਮਰਦੇ ਆ, ਕਰੋੜਾਂ ਲੋਕਾਂ ਦਾ ਜਿਹੜਾ ਇਹ ਮਤਲਬ ਕਿ ਇਸੇ ਤਰ੍ਹਾਂ ਦਾ ਹੀ ਆਵਾਗਮਨ ਹੈ ਨਾ।
ਹੂੰ ਜੀ ਜੀ। ਹੂੰ
ਉਹਨਾਂ ਚੋਂ ਸਰ ਇੱਕ ਅੱਧ ਪਰਸੈਂਟ ਹੁੰਦੇ ਆ ਜਿਹੜੇ ਫੇਮਸ ਹੁੰਦੇ ਆ, ਕੋਈ ਆਰਟਿਸਟ ਹੈ, ਕੋਈ ਨੇਤਾ ਹੈ।
ਹੂੰ ਜੀ।
ਫੇਮਸ ਹੋਏ ਲੋਕਾਂ ਦੇ ਵਿੱਚ ਉਹਨਾਂ ਨੂੰ ਲੱਖਾਂ ਲੋਕ ਜਾਣਦੇ ਹੁੰਦੇ ਆ, ਉਹਨਾਂ ਦੇ ਵਿੱਚੋਂ ਉਹਨਾਂ ਦਾ ਫਰੈਂਡ ਸਰਕਲ ਕੁਝ ਦਰਜਨ ਦਾ ਹੁੰਦਾ ਹੈ।
ਹੂੰ
ਉਸ ਫਰੈਂਡ ਸਰਕਲ ਚੋਂ ਇੱਕ ਜਾਂ ਦੋ ਐਸੇ ਹੁੰਦੇ ਆ ਜਿਹੜੇ ਭਰਾ ਹੁੰਦੇ ਆ, ਵਫਾਦਾਰ ਹੁੰਦੇ ਆ ਤੇ ਰਾਜ਼ਦਾਰ ਹੁੰਦੇ ਆ।
ਹੂੰ ਕਿਆ ਬਾਤ ਜੀ, ਕਿਆ ਬਾਤ।
ਜੋਧ ਸਿੰਘ ਸਮਰਾ ਉਹ ਹੈ ਮਜੀਠੀਏ ਦਾ। ਬਸ ਇਹਦੇ ਚ ਕਹਿ ਲਓ ਕਿ
ਫਿਰ ਤਾਂ ਅਕਾਲੀ ਦਲ ਦੇ ਨੇੜੂ ਆਗੂ ਨਾ ਕਹੀਏ ਨਾ, ਅਕਾਲੀ ਦਲ ਦਾ ਘੁਲਿਆ ਮਿਲਿਆ ਆਗੂ ਕਹੀਏ।
ਹੁਣ ਐਦੋਂ ਵੱਧ ਤਾਂ ਮੈਂ ਕੀ ਕਹਿ ਸਕਦਾ ਜੀ।
ਜੀ।
ਜੋਧ ਸਿੰਘ ਸਮਰਾ ਕਹਿ ਲਓ ਕਿ ਜਿਵੇਂ ਆਪਣੀ ਨਿੱਜੀ ਜ਼ਿੰਦਗੀ 'ਚ ਬਹੁਤ ਹੁਣ ਮੇਰਾ ਮਤਲਬ ਕਿ ਬਹੁਤ ਤਗੜਾ ਸਰਕਲ ਸੀਗਾ ਸੁੱਖ ਨਾਲ, ਫਰੈਂਡ ਸਰਕਲ ਅੱਜ ਵੀ ਹੈ, ਤਾਂ ਜਾਣ ਪਛਾਣ ਵੀ ਹੈ।
ਹੂੰ ਜੀ। ਹੂੰ
ਚਲੋ ਪਰਮਾਤਮਾ ਨੇ ਜਿੰਨੀ ਕੁ ਦਿੱਤੀ ਆ, ਇੱਕ ਪਛਾਣ ਹੈ ਕਿ ਜਾਣ ਪਛਾਣ ਸਭ ਕੁਛ ਹੈ ਨਾ।
ਜੀ। ਹੂੰ ਹੂੰ
ਪਰ ਤੁਸੀਂ ਹਰੇਕ ਨੂੰ ਥੋੜ੍ਹੀ ਭਰਾ ਬਣਾ ਲਓਗੇ, ਭਰਾ ਕਹਿ ਲਓਗੇ।
ਬਿਲਕੁਲ।
ਭਰਾ ਤਾਂ ਇੱਕ ਅੱਧ ਹੀ ਹੈ ਯਾਰ।
ਹੂੰ
ਐਨ ਜਿਹੜੇ ਉਹ ਯਾਰ ਆ ਵੀ ਭਰਾ ਮੇਰਾ, ਆ ਵੀ ਭਰਾ, ਉਹ ਸਮਝ ਲਓ ਉਹ ਭਰਾ ਤੇ ਦਾਅ ਹੀ ਖੇਡਦੇ ਆ।
ਜੀ, ਸੱਚੀ ਗੱਲ।
ਸਿੱਧੀ ਗੱਲ ਦੱਸਾਂ, ਭਰਾ ਇੱਕ ਅੱਧ ਹੁੰਦਾ ਜੀ, ਯਾਰੀ ਦੋਸਤੀ 'ਚ ਭਰਾ ਇੱਕ ਅੱਧ ਬਣਦਾ।
ਹੂੰ
ਜਦੋਂ ਆ ਵੀ ਮੇਰਾ ਭਰਾ, ਆ ਵੀ ਮੇਰਾ ਭਰਾ ਵੀ, ਉਹ ਭਰਾ ਨਹੀਂ ਬਣਾ ਰਿਹਾ, ਉਹ ਦਾਅ ਲਾ ਰਿਹਾ।
ਇੱਕ ਅੱਧ ਹੀ ਹੁੰਦਾ, ਤੁਹਾਡੇ ਪਰਛਾਵੇਂ ਵਰਗਾ ਹੁੰਦਾ ਜਿਹੜਾ ਜਮਾਂ।
ਜਿਹੜਾ ਬਿਲਕੁਲ ਤੁਹਾਡੇ ਸੁੱਖ ਦੁੱਖ ਦਾ ਸਾਥੀ, ਉਹਨੂੰ ਤੁਹਾਡੇ ਬੈਂਕ ਬੈਲੈਂਸ ਦਾ ਵੀ ਪਤਾ ਹੁੰਦਾ ਤੇ ਤੁਹਾਡੇ ਬੈਂਕ 'ਚ ਆ ਕਿੱਥੋਂ ਰਿਹਾ ਉਹ ਵੀ ਪਤਾ ਹੁੰਦਾ ਉਹਨੂੰ।
ਜੀ ਜੀ। ਹੂੰ ਜੀ।
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਤਾਂ ਹੀ ਮਜੀਠੀਆ ਇਹ ਗੱਲ ਕੱਲ੍ਹ ਕਹਿ ਰਹੇ ਸੀਗੇ ਕਿ ਬਾਈ ਇਹ ਜੋ ਹੋ ਰਿਹਾ ਮੇਰੇ ਨਜ਼ਦੀਕੀਆਂ ਨੂੰ ਡਰਾਉਣ ਵਾਸਤੇ ਇਹ ਸਭ ਕੁਝ ਹੋ ਰਿਹਾ।
ਹੂੰ
ਸਰ ਉੱਥੇ ਬਹੁਤ ਬੇਦਰਦੀ ਕੀਤੀ ਆ।
ਹੂੰ ਜੀ।
ਉਹ ਆਏ ਨੇ, ਤੇਲ ਪਾਉਣ ਤੋਂ ਝਗੜਾ ਹੁੰਦਾ ਤੇ ਮੁੜ ਕੇ ਉਹ ਅੰਦਰ ਵੜਦੇ ਨੇ ਕਰਿੰਦੇ।
ਹੂੰ
ਉਹ ਜੱਦੋ ਜਹਿਦ ਹੋਈ ਆ ਉੱਥੇ, ਪੂਰੀ ਮੁਕਾਬਲਾ ਹੋਇਆ ਸਰ।
ਜੀ ਬਿਲਕੁਲ।
ਉਹਨਾਂ ਨੇ ਬੂਹਾ ਬੰਦ ਕਰਨ ਦਾ ਯਤਨ ਕੀਤਾ, ਬੂਹਾ ਸ਼ਾਇਦ ਬੰਦ ਵੀ ਹੋ ਗਿਆ ਕਿਉਂਕਿ ਇੱਕ ਨੂੰ ਉਹਨਾਂ ਨੇ ਜੱਫਾ ਮਾਰ ਲਿਆ ਸੀ।
ਹੂੰ ਜੀ ਜੀ।
ਤਾਂ ਬਾਹਰੋਂ ਜਦੋਂ ਫਾਇਰ ਹੋਇਆ, ਉਹ ਟਕਰਾ ਕੇ ਇੱਕ ਦੇ ਜਬਾੜੇ 'ਚ ਵੱਜਾ ਤੇ ਸ਼ਾਇਦ ਇੱਕ ਦੇ ਕਿਤੇ ਹੋਰ ਵੱਜਾ।
ਹੂੰ
ਇੱਕ ਕ੍ਰਿਟੀਕਲ ਹੈ, ਇੱਕ ਮਰ ਗਿਆ, ਇੱਕ ਚਲੋ ਕਹਿ ਲਓ ਖਤਰੇ ਤੋਂ ਬਾਹਰ ਹੈ।
ਜੀ, ਇੱਕ ਮਰ ਗਿਆ, ਬਿਲਕੁਲ। ਹੂੰ
ਸੋ ਇਸੇ ਕਰਕੇ ਹੀ ਮਜੀਠੀਆ ਨੇ ਕਿਹਾ ਕਿ ਮੇਰੇ ਨੇੜਲੇ, ਨੇੜਲੇ ਨਹੀਂ, ਮਤਲਬ ਕਿ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਵੀ ਮਜੀਠੀਏ ਦੇ ਰਾਈਟ ਹੈਂਡ ਤੇ ਹਮਲਾ ਹੋਇਆ ਪੰਪ ਤੇ, ਉਹਨੂੰ ਇਸ ਲਿਹਾਜ਼ ਨਾਲ ਜੋੜ ਰਿਹਾ।
ਹੂੰ ਹੂੰ ਜੀ ਜੀ। ਹੂੰ
ਹੁਣ ਦੇਖੋ, ਇਹ ਤੇ ਜਾਂਚ ਪੜਤਾਲ ਦਾ ਵਿਸ਼ਾ ਹੈ। ਮੈਂ ਧਾਲੀਵਾਲ ਸਾਹਿਬ ਨੂੰ ਸੁਣ ਰਿਹਾ ਸੀ, ਉਹ ਕਹਿੰਦੇ ਜੀ ਕੱਲ੍ਹ ਤੱਕ ਬੰਦੇ ਫੜੇ ਜਾਣਗੇ।
ਜੀ। ਹੂੰ
ਲਓ ਦੱਸੋ, ਇਹ ਕੋਈ ਗੱਲਾਂ ਨੇ ਜੀ?
ਕੱਲ੍ਹ ਤੱਕ ਮੈਂ, ਇਹਦਾ ਮਤਲਬ ਕਿ ਤੁਹਾਨੂੰ ਪਤਾ ਬੰਦੇ ਕਿੱਥੇ ਬੈਠੇ ਨੇ
ਪਹਿਲਾਂ ਹੀ ਸਵਾਲ ਆਪ ਹੀ ਖੜਾ ਕਰ ਦਿੰਦੇ
ਵੀ। ਤੇ ਬੰਦੇ ਚਲੋ ਵਾਰਦਾਤ ਤੋਂ ਬਾਅਦ ਬੰਦੇ ਫੜਨ ਦਾ ਕੰਮ ਪੁਲਿਸ ਦਾ ਹੁੰਦਾ ਹੈ, ਉਹ ਕਰ ਵੀ ਲਊਗੀ, ਪਰ ਮਸਲਾ ਤੇ ਇਹ ਹੈ ਕਿ ਕਿੰਨਾ ਕੁ ਚਿਰ ਇਦਾਂ ਤੁਸੀਂ ਲਾਸ਼ਾਂ ਗਿਣੀ ਜਾਓਗੇ।
ਜੀ। ਹੂੰ।
ਅੱਜ ਇੱਥੇ ਡਿੱਗ ਪਈ ਗੱਲ। ਤੇ ਓਵਰਆਲ ਮੈਂ ਜੋ ਕਹਿ ਰਿਹਾ ਸੀਗਾ ਉੱਤੇ ਉਦੋਂ ਵੀ ਇਹੀ ਮੇਰਾ ਮੰਤਵ ਸੀ ਕਿ ਬਈ ਤੁਸੀਂ ਸਰਬਦਲੀ ਮੀਟਿੰਗ ਸੱਦੋ ਕਿ ਇਹਦੇ ਤੇ ਰਾਜਨੀਤੀ ਨਾ ਕਰੋ ਯਾਰ, ਇਹਦਾ ਹੱਲ ਕੱਢੀਏ ਕਿਸ ਤਰ੍ਹਾਂ ਕੀਤਾ ਜਾ ਸਕਦਾ, ਕੋਈ ਸੈਸ਼ਨ ਬੁਲਾ ਲਓ।
ਜੀ।
ਬੁਰੀ ਹਾਲਤ ਹੈ ਸਾਹਿਬ, ਕਾਰੋਬਾਰੀ ਆਪਣੇ ਪੱਧਰ ਤੇ ਡਰਿਆ ਪਿਆ।
ਹੂੰ।
ਪੈਟਰੋਲ ਪੰਪ ਮੈਨੂੰ ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ 6-7 ਵਜੇ ਪੈਟਰੋਲ ਪੰਪ ਵਾਲੇ ਵੀ ਬੰਦ ਕਰ ਜਿਆ ਕਰਨਗੇ ਕਿ ਵੀਰੇ ਹੈ ਨਹੀਂ ਸਾਡੇ ਕੋਲ ਕੁਝ, ਜਾਓ।
ਕਰ ਜੇ ਕਰ। ਹੂੰ।
ਪੈਟਰੋਲ ਪੰਪ ਵੀ ਬੰਦ ਹੋ ਜਾ ਕਰਨਗੇ।
ਸੱਚੀ ਗੱਲ।
ਕਿੰਨੀਆਂ ਘਟਨਾਵਾਂ ਹੋਈਆਂ ਨੇ ਮਾਝੇ ਦੇ ਵਿੱਚ, ਤੇ ਆਮ ਹੀ ਹੈ ਇਹ ਚੀਜ਼ਾਂ, ਘਟਨਾਵਾਂ ਦੀ ਬਹੁਤ।
ਲਾਈਨ ਲੱਗੀ ਹੋਈ ਬਿਲਕੁਲ ਹਰ ਦੂਜੇ ਤੀਜੇ ਦਿਨ ਬਿਲਕੁਲ।
ਸੋ ਇਸ ਕਰਕੇ ਕਹਿ ਲਓ ਕਿ ਮੰਦਭਾਗਾ। ਤੇ ਇਹ ਜਿਹੜਾ ਮਾਮਲਾ ਹੈ ਉਹ ਇੱਕ ਤਰ੍ਹਾਂ ਨਾਲ ਹੁਣ ਲੁੱਟ ਖਸੁੱਟ ਦਾ ਨਾਲ ਵੀ ਜੁੜਿਆ ਹੋ ਸਕਦਾ, ਪਰ ਕਿਉਂਕਿ ਉਹ ਬੰਦਾ ਮਜੀਠੀਏ ਦਾ ਰਾਈਟ ਹੈਂਡ ਹੈ ਤਾਂ ਮਜੀਠੀਆ ਤਾਂ ਆਪਣੇ ਨਾਲ ਜੋੜ ਰਿਹਾ ਕਿ ਇਹ ਤਾਂ ਬਿਲਕੁਲ ਮੇਰੇ ਨੇੜਲੇ ਬੰਦਿਆਂ ਨੂੰ ਟਾਰਗੇਟ ਕੀਤਾ ਜਾ ਰਿਹਾ।
ਹੂੰ ਹੂੰ। ਜੀ। ਬਿਲਕੁਲ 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 ਜੀ। ਪੀਵੀ ਕੱਤੀ ਜੀ ਕਹਿ ਰਹੇ ਨੇ ਕਿ ਮਜੀਠੀਆ ਸਾਹਿਬ ਦਾ ਬਿਆਨ ਇਹ ਸੀ ਕਿ ਮੇਰੇ ਘਰ ਤੱਕ ਪਹੁੰਚ ਗਏ ਆ।
ਆ ਤੁਸੀਂ ਫਿਰ ਅੰਦਾਜ਼ਾ ਲਾ ਲਓ, ਮੰਨਦੇ ਹੋ ਨਾ?
ਹੂੰ ਜੀ। ਉਹ ਹੁੰਦਾ ਹੀ ਹੈ ਮਿੰਟੂ ਜੀ, ਦੋਸਤ ਨੂੰ ਗਾਲ ਕੱਢੀ ਤੇ ਤੁਹਾਨੂੰ ਗਾਲ ਹੁੰਦੀ ਘਰ ਤੋਂ।
ਫਿਰ ਮੈਂ ਕੀ ਕਿਹਾ ਤੁਹਾਨੂੰ? ਫਿਰ ਨਹੀਂ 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 ਸਰ, ਮੈਂ ਹੀ ਕਹਿੰਦਾ ਹੁੰਦਾ ਨਾ, ਜਿੱਥੇ ਭਰਾਵਾਂ ਵਾਲਾ ਹੁੰਦਾ ਨਾ, ਜੋ ਮਰਜ਼ੀ ਕਹੀ ਜਾਓ, ਜਿਹੜਾ ਭਰਾ ਇਦਾਂ ਭਰਾ ਹੁੰਦਾ ਨਾ ਯਾਰੀ ਦੋਸਤੀ 'ਚ, ਉਹਦਾ ਪਰਿਵਾਰ ਸਾਂਝਾ ਹੁੰਦਾ, ਉਹਦਾ ਘਰ ਸਾਂਝਾ ਹੁੰਦਾ, ਉਹ ਤਾਂ ਹੀ ਫਿਰ ਕਹਿ ਰਹੇ ਆ ਕਿ ਤੇ ਮੇਰੇ ਘਰ ਤੱਕ ਪਹੁੰਚ ਗਏ ਆ।
ਹੂੰ। ਜੀ। ਹੂੰ। ਸਾਂਝਾ। ਜੀ ਜੀ ਜੀ। ਹੂੰ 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 ਜੀ। ਰਾਜਕੁਮਾਰ ਜੀ ਕਹਿ ਰਹੇ ਨੇ ਕਿ ਅੱਜ ਇੱਕ ਹੋਰ ਵੀਡੀਓ ਪਾਈ ਹੈ ਬਿਕਰਮ ਮਜੀਠੀਆ ਜੀ ਨੇ, ਕਹਿੰਦੇ ਫਰੌਤੀ ਲਈ ਫਾਇਰਿੰਗ ਕੀਤੀ ਹੈ। ਖੈਰ ਚਲੋ, ਹੁਣ ਇਹਦੇ 'ਚ ਕੀ ਮਸਲਾ ਸੀਗਾ, ਕਾਰਨ ਕੱਲਾ ਲੁੱਟ ਖਸੁੱਟ ਦਾ ਸੀ ਜਾਂ ਕੋਈ ਹੋਰ ਸੀਗਾ, ਤਾਂ ਹੌਲੀ ਹੌਲੀ ਸਾਹਮਣੇ ਆਏਗਾ।
ਤਾਂ ਇਹ ਤੇ ਜਾਂਚ ਪੜਤਾਲ ਦਾ ਵਿਸ਼ਾ ਹੈ ਜੀ। ਤੇ ਗੱਲ ਇਹ ਹੈ ਕਿ ਬਈ ਇਹਨਾਂ ਦੇ ਮੰਤਰੀਆਂ ਨੂੰ ਥੋੜਾ ਜਿਹਾ ਸੰਜੀਦਗੀ ਦੇ ਨਾਲ ਕੰਮ ਕਰਨ ਦੀ ਜ਼ਰੂਰਤ ਹੈ।
ਜੀ। ਹੂੰ
ਅੱਛਾ, ਹਾਲ ਇਹ ਆ ਕਿ ਇੱਕ ਦਿਨ ਅੱਗੇ ਇੱਕ ਮਸਲਾ ਉੱਠਿਆ,
ਹੂੰ
ਮਨਵਿੰਦਰ ਸਿੰਘ ਗਿਆਸਪੁਰਾ ਜੀ ਜਿਹੜੇ ਵਿਧਾਇਕ ਨੇ, ਤੇ ਉਹਨਾਂ ਦਾ ਇੱਕ ਕੋਈ ਬਹੁਤ ਕਰੀਬੀ, ਜਿਵੇਂ ਮਜੀਠੀਆ ਸਾਹਿਬ ਦਾ ਕਰੀਬੀ, ਗਿਆਸਪੁਰਾ ਸਾਹਿਬ ਦਾ ਕਰੀਬੀ ਇੱਕ ਨਾਮਜ਼ਦ ਹੋ ਗਿਆ ਕਿਸੇ ਝਗੜੇ 'ਚ, ਬੂਟਾ ਸਿੰਘ ਉਹਦਾ ਨਾਮ ਸੀ।
ਹੂੰ। ਜੀ।
ਚਲੋ ਉਹਦੇ ਬਾਰੇ ਹੋਰ ਵੀ ਕਈ ਚਰਚੇ ਆ, ਅਸੀਂ ਉੱਧਰ ਨਾ ਜਾਈਏ। ਬੂਟਾ ਸਿੰਘ ਨਾਮਜ਼ਦ ਹੋ ਗਿਆ ਕਿ ਜ਼ਮੀਨੀ ਝਗੜੇ 'ਚ, ਸ਼ਾਇਦ ਕੋਈ ਫਾਇਰਿੰਗ ਫੂਰਿੰਗ ਹੋਈ। ਮੈਂ ਮਨਵਿੰਦਰ ਸਿੰਘ ਬਿਆਸ ਜਿਹੜੇ ਗਿਆਸਪੁਰਾ ਜੀ ਦੇ ਫੋਨ ਤੇ ਕਾਲ ਕੀਤੀ।
ਗਿਆਸਪੁਰਾ ਸਾਹਿਬ ਜੀ।
ਪਹਿਲਾਂ ਆਮ ਹੀ ਇਹ ਗੱਲ ਕਰਦੇ ਰਹਿੰਦੇ ਹੁੰਦੇ ਸੀ ਜਦੋਂ ਐਕਟਿਵ ਪੋਲਿਟਿਕਸ 'ਚ ਨਹੀਂ ਸੀ ਆਏ।
ਹੂੰ।
ਹੋਂਦ ਚਿੱਲੜ ਵਾਲਾ ਮਾਮਲਾ ਇਹਨਾਂ ਨੇ ਚੱਕਿਆ ਸੀਗਾ, ਤੇ ਚਲੋ ਨੰਬਰ ਸੀਗਾ ਮੇਰੇ ਕੋਲੇ, ਇਹਨਾਂ ਦੇ ਅਸਿਸਟੈਂਟ ਨੇ ਚੱਕਿਆ, ਸੌਰੀ ਪੀਏ ਨੇ ਚੱਕਿਆ।
ਜੀ। ਹੂੰ। ਜੀ।
ਤੇ ਮੈਂ ਚਲੋ ਗੱਲ ਕਰਨੀ ਚਾਹੀ, ਤੇ ਉਹ ਕਹਿੰਦੇ ਆ ਜੀ ਕਿ ਬਈ ਇਹਦੇ ਵਿੱਚ ਹੋਇਆ ਕੀ ਆ ਕਿ ਬਈ ਸਾਡੇ ਬੰਦੇ ਤੇ ਉਦੋਂ ਪਰਚਾ ਪਾ ਦਿੱਤਾ ਗਿਆ ਜਦੋਂ ਤੇ ਸਾਡੇ ਦਫ਼ਤਰ ਬੈਠਾ ਸੀ।
ਹੂੰ।
ਤੇ ਮੈਂ ਕਿਹਾ ਜੀ ਫਿਰ ਇਹਦਾ ਮਤਲਬ ਕਿ ਤੁਹਾਡੀ ਪੁਲਿਸ ਗਲਤ ਕਰਦੀ ਹੈ, ਧੱਕਾ ਕਰਦੀ ਹੈ।
ਜੀ।
ਜੇ ਤੁਹਾਡੇ ਨਾਲ ਹੀ ਕਰਦੀ ਆ ਤੇ ਫਿਰ ਦੂਜਿਆਂ ਦਾ ਕੀ ਲਿਹਾਜ਼ ਕਰਦੀ ਹੋਊਗੀ?
ਹੂੰ। ਦੂਜਿਆਂ ਦਾ, ਆਮ ਲੋਕਾਂ ਦਾ ਤੇ ਫਿਰ ਕੀ?
ਤੇ ਉਹਨਾਂ ਨੇ ਕਿਹਾ ਤੁਹਾਨੂੰ ਪਤਾ ਹੀ ਹੈ ਪੁਲਿਸ ਕੀ ਕਰਦੀ ਹੁੰਦੀ ਹੈ।
ਹੂੰ।
ਹੁਣ ਤੁਸੀਂ ਅੱਗੇ ਜਾ ਕੇ ਦੇਖੋ, ਜਿਹੜਾ ਥਾਣੇਦਾਰ ਚਰਨਜੀਤ ਵਾਲਾ ਮਾਮਲਾ ਹੈ, ਉਹਦੇ 'ਚ ਕੱਲ ਜਿਹੜੇ ਉੱਥੋਂ ਦੇ ਵਿਧਾਇਕ ਆ ਤੇ ਮੰਤਰੀ ਆ, ਉਹਨਾਂ ਨੇ ਸ਼ਰੇਆਮ ਫਿਰ ਦੋਸ਼ ਲਾਇਆ।
ਜੀ। ਹੂੰ। ਹੂੰ।
ਉਹਨਾਂ ਨੇ ਕਿਹਾ ਕਿ ਸਰਪੰਚ ਨੂੰ ਫਸਾਉਣ ਦਾ ਯਤਨ ਕੀਤਾ ਜਾ ਰਿਹਾ ਹੈ, ਸਰਪੰਚ ਨੂੰ ਫਸਾ ਕੇ ਇਹ ਆਪਣੀ ਜਾਨ ਬਚਾਉਣਾ ਚਾਹੁੰਦੇ ਆ।
ਜੀ।
ਉਹਨਾਂ ਨੇ ਸਿੱਧਮ ਸਿੱਧਾ ਇਹ ਦੋਸ਼ ਲਾਇਆ ਕਥਿਤ ਤੌਰ ਤੇ ਕਿ ਜਿਹੜਾ ਪੁਲਿਸ ਵਾਲਾ ਮਰਿਆ ਹੈ ਉਹ ਤੇ ਇਹਨਾਂ ਦੀ ਗੋਲੀ ਨਾਲ ਮਰਿਆ, ਆਪਦੀ ਗੋਲੀ ਨਾਲ ਮਰਿਆ।
ਹੂੰ। ਹੂੰ।
ਇਹ ਬਹੁਤ ਵੱਡੀ ਗੱਲ ਹੈ ਜੀ,
ਬਹੁਤ ਵੱਡੀ ਗੱਲ ਹੈ, ਬਿਲਕੁਲ।
ਇਹ ਬਹੁਤ ਵੱਡੀ ਗੱਲ ਹੈ ਕਿ ਤੁਸੀਂ ਮਤਲਬ ਕਿ ਆਪਣੀ ਪੁਲਿਸ ਫੋਰਸ ਨੂੰ ਝੂਠਿਆਂ ਕਰਾਰ ਦੇ ਰਹੇ ਹੋ ਤੇ ਫਿਰ ਉਸੇ ਪੁਲਿਸ ਦੇ ਬਿਹਾਫ ਤੇ ਤੁਸੀਂ ਕਹਿੰਦੇ ਹੋ ਕਿ ਕੱਲ ਤੱਕ ਬੰਦੇ ਫੜੇ ਜਾਣਗੇ।
ਹੂੰ।
ਮੈਨੂੰ ਤੇ ਤੁਹਾਡੇ ਵਰਗੇ ਬੰਦਿਆਂ ਦੀ ਸਮਝ ਨਹੀਂ ਆਉਂਦੀ ਯਾਰ
ਜੀ, ਉਹ ਫਿਰ ਕਿਹੜੀ ਪੁਲਿਸ ਹੈ, ਇਹ ਕਿਹੜੀ ਪੁਲਿਸ ਹੈ?
ਵੀ ਯਾਨੀ ਫਿਰ ਜਿਵੇਂ ਉਹ ਪਾਕਿਸਤਾਨ ਕਹਿੰਦਾ ਗੁੱਡ ਅੱਤਵਾਦ, ਬੈਡ ਅੱਤਵਾਦ, ਠੀਕ ਹੈ ਨਾ?
ਹੂੰ ਹੂੰ ਜੀ।
ਫਿਰ ਇਹਦਾ ਮਤਲਬ ਕਿ ਤੁਸੀਂ ਵੀ ਦੋ ਪੁਲਿਸਾਂ ਬਣਾ ਰੱਖੀਆਂ ਨੇ ਕਿ ਜੇ ਤਾਂ ਕੋਈ ਮਜੀਠੀਏ ਮਗਰ ਪੈ ਜਾਵੇ ਤਾਂ ਗੁੱਡ ਪੁਲਿਸ ਆ, ਜੇ ਕੋਈ ਤੁਹਾਡੇ ਬੰਦੇ ਦੇ ਮਗਰ ਪੈ ਜਾਵੇ ਉਹ ਬੈਡ ਪੁਲਿਸ ਆ।
ਹੂੰ। ਜੀ। ਬੈਡ ਪੁਲਿਸ ਹੈ ਜੀ।
ਇਹ ਫਿਰ ਇਸ ਤਰ੍ਹਾਂ ਦੀ ਹਾਲਤ ਦੇ ਵਿੱਚ ਤੁਸੀਂ ਲਾਅ ਐਂਡ ਆਰਡਰ ਦੀ ਕਲਪਨਾ ਹੀ ਕਿਵੇਂ ਕਰ ਸਕਦੇ ਹੋ, ਤਸੱਵਰ ਕਿਵੇਂ ਕਰ ਸਕਦੇ ਹੋ ਕਿ ਠੀਕ ਹੋ ਜਾਏਗਾ, ਦਰੁਸਤ ਹੋ ਜਾਏਗਾ?
ਹੂੰ। ਜੀ।
ਤੁਹਾਡੇ ਕੋਲ ਤੇ ਤੁਹਾਡੀ ਪੁਲਿਸ ਹੀ ਤੁਹਾਡੇ ਕਹਿਣ ਦੇ ਮੁਤਾਬਕ ਹੀ ਪੁਲਿਸ ਠੀਕ ਨਹੀਂ ਹੋ ਰਹੀ।
ਬਿਲਕੁਲ।
ਸੋ ਇਸ ਕਰਕੇ ਬੜੇ ਸੰਜੀਦਾ ਮਸਲੇ ਨੇ ਸਾਹਿਬ, ਇਹਦੇ ਤੇ ਗੱਲ ਹੋਣੀ ਚਾਹੀਦੀ ਆ। ਮੈਂ ਉਹੀ ਤੇ ਕਹਿ ਰਿਹਾ ਵਾਰ-ਵਾਰ ਕਿ ਯਾਰ ਤੁਸੀਂ ਸਰਬਦਲੀ ਮੀਟਿੰਗ ਸੱਦੋ ਜਾਂ ਕੁਝ ਐਸਾ ਵੈਸਾ ਕਰੋ, ਇਹਦੇ ਹਾਲਾਤ ਜਿਹੜੇ ਪੰਜਾਬ ਦੇ ਆ ਉਹ ਠੀਕ ਨਹੀਂ ਹੈ।
ਜੀ। ਹੂੰ। ਜੀ ਜੀ।
ਇਹਨਾਂ ਨੂੰ ਜ਼ਿਆਦਾ ਤੁਸੀਂ ਖਰਾਬ ਨਾ ਹੋਣ ਦਿਓ, ਮੇਰਾ ਤੇ ਇਹੀ ਮੰਨਣਾ ਜੀ।
ਬਿਲਕੁਲ ਬਿਲਕੁਲ ਬਿਲਕੁਲ। ਬਿਲਕੁਲ ਜੀ।